ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੀਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਬਾਈਪਾਸ ਦੇ ਉੱਪਰ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ, ਤੇ ਨਾਲ ਜਿਹੜਾ ਪਿੰਡ ਪੱਤੀ ਮਿਰਜੋ ਵਾਲੀ ਆ ਜਿਹੜੀ ਵੀਰ ਜੀ ਹੁਣਾਂ ਦੀ।
ਨਾਲ ਪੱਤੀ ਮਿਰਚੋਈ ਕਰ।
ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਕਿਰਪਾ ਮਾਲਕ ਦੀ ਗਾ, ਬਚਾਤਾ ਮਾਲਕ ਨੇ ਉਦੋਂ ਵਾਲੇ ਨੂੰ।
ਆਹ ਕੀ ਕਰਾ ਲਿਆ ਜੀ ਬਾਂਹ ਤੇ?
ਇਹ ਐਕਸੀਡੈਂਟ ਹੋ ਗਿਆ ਭਾਈ।
ਅੱਛਾ, ਤੁਸੀਂ ਦੱਸਣ ਦੇ ਕੀ ਗੱਲ ਕੀ ਹੋ ਗਈ ਸੀ?
ਹਾਂ, ਉਹ ਆਉਣ ਡਿਆ, ਮੈਂ ਆਉਣ ਡਿਆ ਤੇ ਟਰਾਲੀ ਵਾਲਾ ਰੌਂਗ ਸਾਈਡ ਆਉਣ ਡਿਆ ਸੀ।
ਅੱਛਾ
ਉਹ ਟਰਾਲੀ ਵਾਲੇ ਨੇ ਵੇਖਿਆ ਨਹੀਂ, ਉਹ ਉਧਰੋਂ ਵੇਖਦਾ ਸੀਗਾ ਤੇ ਮੈਂ ਉਧਰੋਂ ਆਉਣ ਡਿਆ।
ਅੱਛਾ
ਮੈਂ ਰੌਂਡ ਮੋੜ ਕਰਨ ਲੱਗਾ, ਪਹਿਲਾਂ ਤਾਂ ਵੱਜਾ ਮੈਂ ਟਾਇਰ ਨਾਲ ਵੱਡੇ ਨਾਲ, ਟਰੈਕਟਰ ਦੇ ਨਾਲ।
ਅੱਛਾ
ਉਹ ਤੋਂ ਵੱਜਦਾ ਵੱਜਦਾ ਟਰਾਲੀ ਥੱਲੇ ਚਲ ਗਿਆ।
ਅੱਛਾ
ਟਰਾਲੀ ਦਾ ਟਾਇਰ ਜਿਹੜਾ ਯਾਨੀ ਕਿ ਨਾ ਬ੍ਰੇਕ ਵੱਜਦੀ ਤੇ ਕੰਮ ਹੋ ਗਿਆ ਸੀ ਕਿ ਇਹ ਤਾਂ ਉਹ ਤਾਂ ਮਾਲਕ ਰੱਖ ਗਿਆ ਉੱਪਰ ਵਾਲਾ ਬਾਬਾ ਨਾਨਕ ਪੀਰ ਵਾਲਾ ਬਚਾ ਹੋ ਗਿਆ।
ਅੱਛਾ। ਚਲੋ ਇਹ ਆ ਕਿ ਚਲੋ ਬਚਾਅ ਹੋ ਗਿਆ।
ਚਲੋ ਆ ਮਾੜੀ ਫ੍ਰੈਕਚਰ ਆਈ ਆ, ਬਾਕੀ ਠੀਕ ਹੈ, ਕਿਰਪਾ ਵਾ।
ਅੱਛਾ, ਬਾਂਹ ਟੁੱਟੀ ਆ, ਚਲੋ।
ਹਾਂ, ਛਾਤੀ ਨੂੰ ਦੱਬ ਆਈ ਇਹਨਾਂ ਜਗ੍ਹਾ ਉਹਦੀ ਟਰੈਕਟਰ ਦੀ ਬ੍ਰੇਕ ਬਰੂਕ ਚੰਗੀ, ਉਹ ਕਰਕੇ ਮਾਲਕ ਬਚਾ ਗਿਆ ਮੈਂ।
ਅੱਛਾ ਅੱਛਾ, ਚਲੋ ਬਚਾਅ ਹੋ ਗਿਆ ਵਾ, ਤੁਹਾਡੇ ਦਰਸ਼ਨ ਹੁੰਦੇ ਆ।
ਇਸੇ ਕਰਕੇ ਮੈਂ ਕਿਹਾ ਚਲੋ ਉਹਦੇ ਪੱਠੇ ਪੁੱਠੇ ਨਹੀਂ ਨਿਆਣੇ ਬੱਚਿਆਂ ਕੋਲ ਪੈਣ ਡੇ ਤੇ ਮੈਂ ਇਹਨਾਂ ਨੂੰ ਵੇਖ ਲਈਏ।
ਆਹੋ, ਤੁਸੀਂ ਦੱਸਿਆ ਸੀ ਵੀ ਨਹੀਂ ਆ ਨਿੱਕੇ ਵੀਰ ਨੇ ਫਿਰ ਸਾਂਭਣੇ ਹੁੰਦੇ ਆ ਤੇ ਫਿਰ ਔਖਾ ਹੋ ਜਾਂਦਾ ਵਾ ਜੀ।
ਆਹ ਹਾਂ, ਇਹੋ ਹੀ ਵਿਚਾਰਾ ਡਿਆ ਜੇ ਘਰ ਕਰਨ ਔਖਾ ਹੋ ਜਾਂਦਾ ਭਾਜੀ।
ਚਲੋ ਤਾਂ ਕਰਕੇ ਫਿਰ ਤੁਸੀਂ ਕਹਿੰਦੇ ਕਿ ਜਿਸ ਤਰ੍ਹਾਂ ਹੈਗੀਆਂ ਵਾ ਇੱਕ ਵਾਰੀ ਕੱਢ ਦਈਏ, ਫਿਰ ਜਦੋਂ ਸਹੀ ਹੋ ਜਾਊਗਾ ਫਿਰ ਚਾਲੂ ਕਰ ਲਾਂਗੇ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਫਿਰ ਸਹੀ ਹੋਊ ਫਿਰ ਚਾਲੂ ਕਰ ਦਾਂਗੇ। ਹਾਂ, ਫਿਰ ਕਰਾਂਗੇ ਚਾਲੂ।
ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਹਾਂ, ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ, ਨੱਤ ਪੱਤੀ ਮਿਰਜੋਈ, ਬਿਲਕੁਲ ਧੀਰ ਦਾ ਲਾਗੇ।
ਹਾਂਜੀ, ਠੀਕ ਹੈ ਜੀ।
ਧੀਰ ਪਿੰਡ ਅੱਠ ਤੋਂ ਅੱਧਾ ਕਿਲੋਮੀਟਰ ਲਾ ਲਓ ਤੇ ਬਾਈਪਾਸ ਜਿਹੜਾ 1 ਕਿਲੋਮੀਟਰ ਤੇ ਅਲੀਆ ਰੋਡ ਜਿਹੜਾ 2 ਕਿਲੋਮੀਟਰ ਜੇ।
ਬਾਈਪਾਸ ਜਿਹੜਾ, ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98550 94190।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਗੱਭਣ ਆ, ਇਹ ਤੋਂ ਹੀ ਆਪਾਂ ਕਰ ਲਈਏ। ਆਹ ਥਣ ਦੇਖ ਸਕਦੇ ਤੇ ਲਾਗੇ ਤੋਂ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਹਰਪ੍ਰੀਤ ਭਾਜੀ, ਘਰ ਆਲਿਆਂ ਦੇ 20 ਲੀਟਰ ਦੀ ਗਾਰੰਟੀ ਦਿੱਤੀ ਆ ਤੇ ਅਜੇ 10 ਦਿਨ ਲੈਂਦੀ ਆ।
ਅੱਛਾ, ਬਾਕੀ ਅੱਗੇ ਵੇਖੋ ਕਿੰਨਾ ਕੱਢਦੀ ਨੇ। 10 ਦਿਨ ਖੜਦੀ ਆ।
ਹਾਂਜੀ, ਤੇ 20 ਕੁ ਲੀਟਰ ਦਊਗੀ।
ਅੱਛਾ
ਥਣ ਥੁਣ ਬੜਾ ਲੱਗਾ ਵੱਛੀ ਨੂੰ, ਦੂਜੇ ਸੂਏ ਸੂਣਾ ਜੇ ਤੇ ਗਾੜੀ ਅਜੇ ਤੇ ਲੈਂਦੀ ਵੀ ਦਿਨ 10 ਹੈਗੇ ਆ।
ਅੱਛਾ, ਠੀਕ ਆ। ਲਿਆ ਖੋਲੋ, ਹਾਂ ਫਿਰ ਤੋਰ ਦਈਏ। ਦੁੱਧ 20 ਲੀਟਰ ਜਿਹੜਾ ਕਹਿੰਦੇ ਕਿ ਚਵਾ ਦੂਗੀ। ਬਾਕੀ ਹੁਣ ਸਾਰੀ ਸਾਂਭ ਸੰਭਾਲ ਜਿਹੜੀ ਆਪਣਾ ਇਹ ਛੋਟਾ ਵੀਰ ਹੀ ਦਿਆ ਕਰਨ,
ਉਹ ਬੱਚਾ ਹੀ ਕਰਨ ਡਿਆ ਜੇ, ਡੰਗਰ ਲਿੱਸੇ ਹੋ ਗਏ ਮੇਰੇ ਕੋਲ।
ਕਿਉਂਕਿ ਵੀਰ ਜੀ ਹੁਣਾਂ ਦਾ ਜਿਹੜਾ ਵਾ ਟਰਾਲੀ ਨਾਲ ਉਦਣ ਐਕਸੀਡੈਂਟ ਹੋ ਗਿਆ ਸੀ ਥੋੜ੍ਹਾ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਜਿਹੜੀ ਚੰਗੀ ਹੈ। ਆਹ ਦੇਖ ਸਕਦੇ ਥੋੜ੍ਹਾ ਡਰਦੀ ਡਰਦੀ, ਬਾਕੀ ਹਵਾਨੇ 'ਚ ਜੇ ਢਿੱਲਾ ਕਾਫੀ ਆ, ਵੱਟ ਵੁੱਟ ਚੰਗੇ ਆ, ਚੰਗੀ ਤਿਆਰ ਹੋ ਜਾਣਾ ਇਹਨੇ ਸੂਣ ਤੱਕਰ।
ਹਾਂ
ਤੇ ਕੀ ਫਿਰ ਮੁੱਲ ਰੱਖਦੇ ਵੀਰ ਜੀ ਇਹਦਾ?
ਹਰਪ੍ਰੀਤ ਭਾਜੀ, ਮੁੱਲ ਤੇ ਤੁਸੀਂ ਦੱਸ ਦਿਓ ਜਿੱਦਾਂ ਜਿੰਨਾ ਆਖੋ ਕਰ ਦੋਗੇ, ਮੈਂ ਤਾਂ ਹੁਣ ਦੇਣੀਆਂ ਹੀ ਆ।
ਨਹੀਂ ਕਰਦੀ ਹੈ ਜਾਇਜ਼ ਜਿਹਾ ਫਿਰ
ਹੈਂ, ਜਾਇਜ਼ਾ ਕਰ ਦਈਏ। ਮੈਂ ਨਾ ਵੀ 42,000 ਦੀ ਦੇ ਦਈਏ।
42,000 ਦੀ ਕਰਦਾ ਕੁਛ ਮਾਨ ਵਿੱਚ ਹੋਰ।
ਹਾਂ, 40 ਦੀ ਦੇ ਦਈਏ।
40 ਦੀ ਲੋਹੜੀ ਆਈ ਆ ਹੁਣ।
ਲੋਹੜੀ ਆਫਰ ਆ ਤੇ 38,000 ਦੀ ਗਾਂ ਜੀ,
ਅੱਛਾ, 38,000 ਦੀ।
38,000 ਦੀ ਗਾਂ ਦਊਂਗਾ ਤੇ ਕੋਈ ਵੀਰ ਭਰਾ ਮੇਰੇ ਨਾਲ ਫੋਨ ਤੇ ਗੱਲ ਕਰ ਲੇ, ਮਾਣ ਪੂਰਾ ਕਰੂੰਗਾ।
ਅੱਛਾ
ਕਿਉਂ ਮੈਂ ਤੇ ਹੁਣ ਤਾਂ ਦੱਸਣਾ ਵੀ ਮੈਂ ਇਹ ਲਿੱਸੀਆਂ ਹੋ ਜਾਣੀਆਂ ਮੇਰੇ ਕੋਲ, ਸਾਂਭਣੀਆਂ ਨਹੀਂ ਜਾਣੀਆਂ।
ਅੱਛਾ, ਉਹ 'ਚੋਂ ਮਾਨ। ਹਾਂਜੀ, ਉਹ ਤੇ ਦਿਖਣ ਨਹੀਂ ਦਿਆ, ਸਾਫ਼ ਹੀ ਦਿਖਣ।
ਬੰਦਾ ਗਲਤ ਆ ਕੱਲ ਬੰਦਾ ਦਿਹਾੜੀ ਤੇ ਆਇਆ ਸੀ, 350 ਰੁਪਇਆ ਲੈ ਕੇ ਗਿਆ ਤੇ ਉਹਨੇ ਸਿਰਫ ਗੋਹਾ ਸੁੱਟਿਆ ਤੇ ਪੱਠੇ ਪਾਏ, ਉਹ ਵੀ ਨਹੀਂ ਰੱਜੀਆਂ।
ਅੱਛਾ, ਡੰਗਰ ਤਾਂ ਵੀ ਨਹੀਂ ਰੱਜੇ।
ਤਦ ਵੀ ਨਹੀਂ ਰੱਜੇ, ਤਿੰਨ ਡੰਗਰ 100-100 ਰੁਪਇਆ ਖਰਚਾ ਚੜਿਆ ਉਹਦਾ।
ਅੱਛਾ।
ਤੇ ਪੱਠੇ ਫੇਰ ਨਹੀਂ ਪਏ ਉਹਦੇ।
ਠੀਕ ਹੈ। ਇਹ ਚਲੋ ਇਹ ਆ, ਇਹ ਚੀਜ਼ਾਂ ਤੇ ਆਪਾਂ ਨੂੰ ਵੀ ਸਾਹਮਣੇ ਦੇਖਣ ਦੀਆਂ ਨਾ ਕਿ ਮਜਬੂਰੀ ਕਰਕੇ ਹੁਣ ਜਿਹੜੀਆਂ
ਹਾਂ, ਪਰ ਮਜਬੂਰੀ ਦੇ ਕਰਕੇ ਡਿਆ ਮੈਂ। ਹੋਰ ਆਦਰਮਾਨ ਜਿਹੜਾ ਵੀਰ ਭਰਾ ਆਵੇ ਦਾ ਮੈਂ ਆਦਰਮਾਨ ਕਰੂੰਗਾ।
ਇਹ ਆ ਕਿ ਜੇ ਬਰਾਬਰ ਬਰੋਬਰ ਵੀ ਹੋਏ ਤਾਂ ਵੀਰ ਜੀ ਉਹਨਾਂ ਨੇ ਦੇ ਦੇਣ।
ਬਰਾਬਰੀ ਹੋ ਜਾਣ, ਮੇਰੇ ਪੂਰੇ ਹੋ ਜਾਣ। ਵੱਛੀ ਬਣੂ ਬੜੀ ਵੀ ਹਰਪ੍ਰੀਤ ਭਾਈ, ਥਣ ਵੇਖੋ ਕਿਹੜਾ ਕਿਹੜਾ ਮੋਟਾ ਲੱਗਾ ਵੈੜ।
ਠੀਕ ਠੀਕ ਹੈ। ਤੇ ਹੁਣ ਜਿਹੜੀ ਇੱਕ ਆਹ ਵਾਲੀ ਜੇ?
ਆ ਜੀ ਹਰਪ੍ਰੀਤ ਭਾਈ, ਇਹ ਥੱਲੇ 9 ਕਿਲੋ ਦੁੱਧ ਆ।
ਅੱਛਾ।
8 ਕਿਲੋ ਦੀ ਮੈਂ ਗਰੰਟੀ ਦਊਂਗਾ।
ਅੱਛਾ।
ਇਹਦੇ ਸੂਈ ਨੂੰ 15 ਦਿਨ ਹੋ ਗਏ।
15 ਦਿਨ ਹੋ ਗਏ ਆ।
ਹਾਂਜੀ, ਬਿਲਕੁਲ ਠੰਡੀ ਧੀਰੀ ਆ।
ਠੀਕ ਹੈ।
ਤੇ ਇਸ ਬੱਚਾ ਇਹ ਵੱਛਾ ਇਹਦਾ ਮਰ ਗਿਆ ਅੱਜ।
ਬੱਚਾ ਨਹੀਂ ਹੈਗਾ ਇਹਦਾ।
ਉਹ ਸਾਂਭਿਆ ਨਹੀਂ ਗਿਆ ਕਿਉਂ ਨਿਆਣਿਆਂ ਕੋਲ ਠੰਡ ਦੇ ਕਰਕੇ ਮਰ ਗਿਆ ਵਿਚਾਰਾ।
ਠੀਕ ਹੈ।
ਅਰੇ ਮਰਿਆ ਪਿਆ ਅੰਦਰ ਹੀ ਪਿਆ ਜੇ।
ਅੱਛਾ।
ਤੇ ਇਹ ਨਿਆਣਾ ਨੂਣਾ ਕੁਝ ਨਹੀਂ ਦਿੰਦੀ, ਏਦਾਂ ਹੀ ਬਹਿ ਜਾਓ ਬੇਫਿਕਰ।
ਅੱਛਾ, ਰੱਸੀ ਤੋਂ ਬਿਨਾਂ ਹੀ ਹੈ।
ਸਵੇਰੇ ਮੈਂ ਚੋਈ ਜੇ, ਰਾਤੀ ਮਰਿਆ, ਸਵੇਰੇ ਚੋਈ, ਇੰਨਾ ਚੌਕਰ ਪਾਇਆ ਤੇ ਗਾੜੀ ਤੇ ਥੱਲੇ ਬਹਿ ਗਿਆ, ਨਾਲ ਦੀ ਨੇ ਧਾਰ ਕੱਢੀ ਆ।
ਅੱਛਾ। ਅੱਛਾ। ਅੱਛਾ।
ਬੱਚਾ ਬਹਿ ਜੇ, ਸਿਆਣਾ ਬਹਿ ਜੇ ਤੇ ਧਾਰਾਂ ਇਹ ਮਾਂ ਪੁੱਤ ਹੀ ਕੱਢਣ ਡੇ ਉਦੋਂ ਦੀਆਂ।
ਕੋਈ ਗੱਲ ਹੀ ਨਹੀਂ। ਅੱਛਾ, ਠੀਕ।
ਆਹੋ, ਕੱਲ ਉਹ ਕੱਢ ਕੇ ਗਿਆ ਸੀ ਸ਼ਾਮੀ ਤੇ ਸਵੇਰੇ ਇਹਨਾਂ ਹੀ ਚੋਈਆਂ।
ਲਿਆਓ ਫਿਰ ਤੋਰੋ। ਹਾਂ ਕਿ ਬਾਕੀ ਇਹ ਤੋਂ ਬਾਅਦ ਇੱਕ ਆ ਜਰਸੀ ਤੁਹਾਨੂੰ ਬੜੀ ਪਿਆਰੀ ਇੱਕ ਵੈੜ ਤੁਹਾਨੂੰ ਦਿਖਾਉਣੀ ਤਾਜੀ ਸੂਈ।
ਖੋਲੀ
ਪਹਿਲਾਂ ਤਾਂ ਨਾਮ ਵਿਖਾ ਦਈਏ ਸਿੰਗਾਂ ਤੋਂ ਜਿਹੜੀ ਆ ਦੇਖ ਸਕਦੇ ਹੈਗੇ ਸਿੰਘ ਇਹਦੇ, ਝੁੰਗਾ ਸਿੰਘ ਹੈ ਜਿਹੜਾ।
ਸਿੰਘ ਝੁੰਗੇ ਆ ਵੀਰ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਚਵਾਈ ਕਰਕੇ ਵੇਚ ਚਾਖ ਕੇ ਲੈ ਜੇ।
ਥਣ ਥੁਣ ਇਹਨੂੰ ਵੀ ਬੜਾ ਵਧੀਆ ਲੱਗਾ ਹਰਪ੍ਰੀਤ ਭਾਈ।
ਠੀਕ ਹੈ ਜੀ। ਥਣ ਦਿਖਾ ਦਈਏ ਤੇ ਵੀ ਲਾਗੇ ਤੋਂ। ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ ਜੇ, ਆਹ ਬੱਚਾ ਜਿਹੜਾ ਉਹ ਗਾਂ ਦਾ ਜਿਹੜਾ ਮਰ ਗਿਆ ਵਾ, ਤੇ ਆਹ ਜਿਹੜੀ ਜਰਸੀ ਹੁਣ ਤੁਹਾਨੂੰ ਦਿਖਾਉਣੀ ਆ ਉਹਦਾ ਬੱਚਾ ਵਾ।
ਆਹੋ, ਇਹ 3 ਦਿਨ ਦਾ ਬੱਚਾ।
ਬਾਕੀ ਥਣ ਠੁੰਡ ਦੇ ਵਿੱਚ ਬੱਚੇ ਜਿਹੜੇ ਕਈ ਵਾਰੀ ਉੱਪਰ ਥੱਲੇ ਹੋ ਜਾਂਦੇ, ਤੇ ਆਹ ਤਾਜ਼ਾ ਹੀ ਆ ਜਿਹੜਾ ਬੱਚਾ ਬਿਲਕੁਲ। ਇਹ ਬੱਚਾ ਕਿ ਵੱਛੀ ਜੀ?
ਵੱਛੀ ਹੈ, ਵੱਛੀ ਪੁੱਤ ਲਾ ਦੇ, ਕੱਪੜਾ ਲਾ
ਇਹ ਵੱਛੀ ਆ ਜਿਹੜੀ ਸੋਹਣੀ ਵੱਛੀ। ਤੇ ਆ ਵੀਰ ਜੀ ਜਿਹੜੀ ਹੁਣ ਆਪਾਂ ਸਿੰਗਾਂ ਵਾਲੀ ਦਿਖਾਈ ਹੈ ਤਾਂ ਕੀ ਰੱਖਣਾ ਮੁੱਲ ਫਿਰ?
ਹਰਪ੍ਰੀਤ ਬੱਚਾ ਹੁੰਦਾ ਭਾਈ ਤੇ ਰੇਟ 26,000 ਹੀ ਕਰ।
ਅੱਛਾ।
ਹੁਣ ਬੱਚਾ ਮਰ ਗਿਆ ਵਾ, 2-4 ਹਜ਼ਾਰ ਘੱਟ ਕਰ ਦਿੰਦੇ ਆ,
ਅੱਛਾ। ਕਿੰਨੇ ਦੀ ਦੇ ਦਈਏ?
22,000 ਦੀ ਦੇ ਦਈਏ।
22,000 ਦੀ। ਕੀ ਹੈਗੇ ਕੋਈ ਕਸਰ ਹੋਰ?
ਤੁਸੀਂ ਦੱਸ ਦਿਓ,
ਇੱਕੋ ਗੱਲ ਕਰਦੀ ਹੈ ਫਿਰ।
ਤੁਸੀਂ ਕਰ ਦੋ ਜਾਓ।
ਹੁਣ ਲੋਹੜੀ ਆਈ ਜੇ, ਪਤਾ ਕੀ ਹੁਣ ਚਲੋ ਬੱਚਿਆਂ ਵਾਸਤੇ ਡੋਰਾ ਜੋਗੇ, ਰੋੜੀਆਂ ਜੋਗੇ, ਗੁੱਡੀਆਂ ਜੋਗੇ ਸਾਰੇ ਮਿਲਾ ਮਲੂ ਕੇ ਨਾ ਤੇ 2000 ਦਾ ਖਰਚਾ ਆ ਜਾਂਦਾ ਵਾ।
ਲੋਹੜੀ ਆਫਰ ਲੋਹੜੀ ਆ। ਮੈਂ ਨਾ ਤੁਸੀਂ ਦੱਸੋ, ਮੈਂ ਫਿਰ ਡੋਰਾਂ ਜੋਗੇ ਵੀ ਕਰ ਦੇਣਾ। 20 ਦੀ ਕਰ ਦਈਏ, 20,000 ਦੀ ਗਾਂ ਦਵਾਂਗਾ, ਕੋਈ ਵੀਰ ਭਰਾ ਫੋਨ ਲਾਵੇ ਆਦਰਮਾਨ ਪੂਰਾ ਕਰੂੰਗਾ।
20 ਦੀ ਕਰ ਦਈਏ। ਅੱਛਾ। ਅੱਛਾ।
ਹਾਂ, ਹੋਰ ਵੀ ਕਰ ਦੂੰ, ਡੋਰਾ ਛੱਡ ਕੇ ਗੁੱਡੀਆਂ ਵੀ ਲੈ ਜੂੰਗਾ, ਕਿਉਂ ਮੈਂ ਤਾਂ ਹੁਣ ਗੁੱਡੀਆਂ ਤੁਹਾਨੂੰ ਪਤਾ ਚੜਾਉਣੀਆਂ ਨਹੀਂ ਆ।
ਅੱਛਾ। ਠੀਕ ਆ, ਠੀਕ ਆ।
ਸੱਜੇ ਹੱਥ ਨਾਲ ਗੁੱਡੀ ਜਾਣੀ ਤੇ ਸੱਜਾ ਹੀ ਬੱਚਰ ਹੋ ਗਿਆ।
ਅੱਛਾ, ਆਹੋ ਤੇ ਹੁਣ ਤੁਹਾਡੇ ਤੋਂ ਚੜਨੀਆਂ ਨਹੀਂ ਆ।
ਆਹੋ, ਤੇ ਗੁੱਡੀਆਂ ਬੱਚੇ ਚੜਾਉਣਗੇ, ਪੂਰਾ ਇਤਮਾਨ ਕਰੂੰਗਾ, ਕੋਈ ਵੀਰ ਭਰਾ ਫੋਨ ਕਰੇ ਕੋਈ ਨਹੀਂ ਦੇ ਦਾਂਗੇ।
ਅੱਛਾ। ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਚਲੋ ਫਿਰ ਹੁਣ ਜਿਹੜੀ ਆਪਾਂ ਇੱਕ ਐਂਡ ਤੇ ਜਰਸੀ ਤੁਹਾਨੂੰ ਦਿਖਾਉਣੀ ਆ, ਕਾਫੀ ਪਿਆਰੀ ਜੀ ਵੈੜ ਆ।
ਥਣ ਦੇਖ ਸਕਦੇ, ਥੋੜਾ ਡਰਦੀ ਆ ਸਾਡੇ ਕੋਲੋਂ, ਬੜਾ ਪਿਆਰਾ ਜਿਹਾ ਥਣ ਹੈ ਜੇ, ਭਲਾ ਹੈਗੀਆਂ ਹਵਾਨੇ ਤੇ।
ਭਲ ਹੈਗੀ ਜੀ, ਭਲ।
ਤਾਜੀ ਸੂਈ ਆ। ਤੇ ਕਿੰਨਵਾਂ ਸੂਆ ਵੀਰ ਜੀ ਇਹਦਾ?
ਹਰਪ੍ਰੀਤ ਭਾਜੀ, ਪਹਿਲੇ ਸੂਏ ਵੈੜ ਸੂਈ ਆ।
ਅੱਛਾ।
ਦੰਦਾਂ ਚੋਂ ਮੇਰੇ ਹਿਸਾਬ ਨਾਲ ਦੋਂਦੀ ਹੋਊਗੀ, ਦੋਂਦੀ ਜਾਂ ਚੌਗੀ ਹੋਊਗੀ।
ਅੱਛਾ ਅੱਛਾ,
ਇਹ ਤੇ ਦੋਂਦੀ ਆ, ਘਰ ਵਾਲੇ ਵੀ ਮੈਨੂੰ ਦੋਂਦੀ ਆਂਦੇ ਸੀ।
ਠੀਕ ਆ।
ਤੇ ਦੁੱਧ ਇਹਦੇ ਥੱਲੇ ਆਵੇ 11-12 ਕਿਲੋ ਬੋਲਾ, ਅੱਜ ਚੌਥਾ ਦਿਨ ਸੂਈ ਨੂੰ।
ਅੱਛਾ,
12 ਕਿਲੋ ਬੋਲਾ ਮਿਣ ਕੇ ਦਊਂਗਾ ਲੀਟਰ ਦਾ।
ਤੇ ਕਿੰਨਾ ਚਵਾਈ ਜਾਊਗੀ?
14-15 ਕਿਲੋ ਦੇ ਵੀਰ ਜੀ ਕਰੂਗੀ। ਜਿੱਦਾਂ ਕੱਦ ਵਜਨ ਵੇਖੋ ਤੁਸੀਂ, ਵੱਛੀ ਚੰਗੀ ਆ, ਬਰੀਡ ਵੀ ਚੰਗੀ ਆ।
ਠੀਕ ਹੈ ਜੀ। ਜਾਂ ਖੋਲੋ ਫਿਰ ਤੋਰ ਦਈਏ। ਬਾਕੀ ਦੰਦ ਹੁਣ ਵਿਖਾਈ ਨਹੀਂ ਜਾਣੇ, ਕੋਈ ਵੀਰ ਆਪ ਆਣ ਕੇ ਵੇਖ ਲੇ।
ਆਹੋ ਸਹੀ ਹੈ, ਤੋਰ ਦਈਏ।
ਬਾਕੀ ਉਸ ਤਰ੍ਹਾਂ ਜਰਸੀਆਂ ਦੇ ਹਿਸਾਬ ਨਾਲ ਲਾਈਏ ਤਾਂ ਕੱਦ ਕਾਠ ਜਿਹੜਾ ਪੂਰਾ ਉੱਚਾ ਵਾ ਇਹਦਾ, ਪੂਰਾ HF ਗਾਵਾਂ ਵਰਗਾ ਕੱਦ ਆ ਜਿਹੜਾ ਇਹਦਾ। ਤੇ ਇਹਦਾ ਵੀ ਵੀਰ ਜੀ ਫਿਰ ਜਾਇਜ਼ ਜਿਹਾ ਕਰ ਦਈਏ ਮੁੱਲ ਆਪਾਂ।
ਹਾਂਜੀ ਹਰਪ੍ਰੀਤ ਭਾਜੀ, ਬਾਜ਼ਾਰ ਦੇ ਹਿਸਾਬ ਨਾਲ ਤੇ ਤੁਹਾਨੂੰ ਪਤਾ ਵੱਛੀਆਂ ਜੋ ਚੱਲਣ ਡਿਆ ਜੇ, ਤੇ ਉਹਨੀ ਮਜਬੂਰੀ ਵੀ ਆ, ਕੋਈ ਮਜਬੂਰੀ ਵੀ ਮਾਰ ਜਾਂਦੀ ਹੈ।
ਹਾਂਜੀ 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 ਹਾਂਜੀ।
ਮੈਂ ਤਾਂ ਨਾ 44,000 ਦੀ ਵੈੜ ਦੇ ਦਿੱਤੀ,
ਨਹੀਂ, 44,000 ਦੀ ਨਾ ਦਈਏ, ਕਰ ਦੋ ਕੁਛ ਮਾਨਤਾ ਨਾ ਹੋਰ।
ਹਾਂ 42 ਦੀ ਦੇ ਦਈਏ,
ਜੇ ਹੈਗੀ ਕਸਰ ਤੇ ਹੋਰ ਕੱਢ ਦੋ,
ਤੁਸੀਂ ਕੱਢੋ ਫਿਰ 41 ਦੀ ਹੋ ਜੂ।
ਤੁਸੀਂ ਦੱਸਣਾ ਵਾ। ਨਹੀਂ ਫਿਰ ਇਹ ਚੋਂ ਵੀ ਛੱਡੀਏ ਸਾਰਾ ਕੁਛ, ਗੁੱਡੀਆਂ, ਡੋਰ, ਰੋੜੀ ਰੋੜੀਆਂ ਜੋ ਗੱਚੀਆਂ।
ਹਾਂ ਗੁੱਡੀਆਂ ਕਿ ਡੋਰ ਵੀ 40,000 ਦੀ ਵੈੜ ਦੇ ਦਿਓ ਭਾਜੀ।
ਹੁਣ ਅਸੀਂ ਦੱਸੀਏ ਫਿਰ,
ਤੁਸੀਂ ਦੱਸੋ। ਹਾਂ ਹਰਪ੍ਰੀਤ ਭਾਈ ਤੁਸੀਂ ਦੱਸੋ, ਗੁੱਡੀਆਂ ਵੀ ਲੈ ਲਓ ਤੇ ਡੋਰ ਵੀ ਭਾਈ ਲੈ ਲਿਓ।
ਇੱਕੋ ਗੱਲ ਕਰ ਦਈਏ ਫਿਰ।
ਇੱਕੋ ਹੀ ਗੱਲ, ਇੱਕੋ ਹੀ ਗੱਲ।
ਅੱਛਾ, ਗੁੱਡੀਆਂ ਡੋਰ ਦੇ ਹੋ ਗਏ ਮੁੰਡਿਆਂ ਵਾਸਤੇ, ਕੁੜੀਆਂ ਦੇ ਵੀ ਲੋਹੜੀ ਹੁੰਦੀ ਆ।
ਹਾਂ ਇੱਕੋ ਹੀ ਗੱਲ। ਹਾਂਜੀ ਹਾਂਜੀ। ਆਹ ਕੁੜੀਆਂ ਵਾਸਤੇ, ਹਾਂ ਲਾਸਟ ਵੀਕ ਆ, ਕੁੜੀਆਂ ਦੀ ਲੋਹੜੀ ਕਰ ਦਈਏ।
ਇਹ ਕੁੜੀਆਂ ਵਾਸਤੇ ਵੀ ਆਪਾਂ ਜਿਹੜੇ 38,000 ਦੀ ਕਰ ਦਈਏ ਪੂਰੀ।
38,000 ਚ ਭਾਜੀ ਛੋੜ ਹੀ ਹੋਊਗੀ, ਵੱਛੀ ਚੰਗੀ ਜੇ ਤੇ ਕੋਈ ਵੀਰ ਭਰਾ ਫੋਨ ਲਾਵੇ ਇਹ ਤੇ ਮਾਣ ਪੂਰਾ ਕਰੂੰਗਾ।
ਅੱਛਾ, ਠੀਕ ਆ ਠੀਕ ਆ
ਕਿਉਂ ਮੈਂ ਤੁਹਾਨੂੰ ਦੱਸਣ ਡਿਆ ਵੀ ਮੈਂ ਹੁਣ ਡੰਗਰ ਵੇਚ ਦੇਣੇ ਸਾਰੇ, ਇੱਕ ਇੱਕ ਰੱਖਣੀ ਹੈ ਜਿਹੜੀ ਵੇਖੋ ਜਿਹੜੀ ਰਹਿ ਗਈ, ਬਾਕੀ ਜਿਹੜੀ ਤਿੰਨਾਂ ਚੋਂ ਜਿਹੜੀਆਂ ਨਿਕ ਵੇਖੀਆਂ ਵੇਖੀਆਂ।
ਠੀਕ ਆ ਠੀਕ ਆ ਠੀਕ ਆ। ਅੱਛਾ,
ਕਿਉਂ ਤਾਂ ਅਜੇ 10 ਦਿਨ ਤੇ ਮੇਰੇ ਹਿਸਾਬ ਨਾਲ 15 ਦਿਨ ਮੇਰੇ ਇਦਾਂ ਹੀ ਲੰਘ ਜਾਣੇ ਹੁਣ, ਮੋਟਰਸਾਈਕਲ ਨਹੀਂ ਚੱਲਣਾ, ਜਾਇਆ ਨਹੀਂ ਜਾਣਾ।
ਆਹੋ, ਹੁਣ ਤੇ ਥੋੜਾ ਸੈੱਟ ਹੋਊਗਾ ਪੂਰਾ ਤੇ ਫਿਰ। ਹਾਂਜੀ ਹਾਂਜੀ।
ਹਾਂਜੀ ਵੀਰ ਉਹਦਾ ਫੋਨ ਬੜੇ ਵੀਰਾਂ ਦੇ ਆਉਣ ਡੇ ਵੀ ਆ ਜਾ ਮਾਲ ਲੈ ਜਾ। ਮੈਂ ਕਿਹਾ ਮੈਂ ਹੁਣ ਆਪ ਪੈ ਗਿਆ ਵਾਂ, ਮੈਂ ਆਪਣੀਆਂ ਵੇਚਣ ਡਿਆ, ਵੇਚ ਕੇ ਤੇ ਫਿਰ ਵੇਖਾਂਗੇ, ਸੈੱਟ ਹੋ ਜੇ ਫਿਰ।
ਅੱਛਾ, ਠੀਕ ਆ। ਹੁਣ ਇਹ ਆ ਕਿ ਹੁਣ ਇੱਕ ਵਾਰੀ ਸੈੱਟ ਹੋ ਜੇ ਤੇ ਫਿਰ ਮਾਲ ਲਿਆ ਕਰ।
ਹਾਂ ਮਾਲ ਤੁਹਾਨੂੰ ਪਤਾ ਫਿਰ ਤੁਹਾਡੇ ਸਾਹਮਣੇ ਮਾਲ ਉਧਰ ਕੱਲ੍ਹ ਵੀ ਵੇਖਿਆ ਸੀ ਦੋ ਵੈੜਾਂ, ਆਹ ਪੰਜ ਹੀ ਮੇਰੇ ਕੋਲ।
ਠੀਕ ਆ। ਤੇ ਉਦਣ ਵਾਲਾ ਵੀਡੀਓ ਤਾਂ ਵੇਖ ਗਿਆ ਮਾਲ ਫਿਰ?
ਉਦਣ ਆ ਵੀਡੀਓ ਵਾਲਾ ਸਾਰਾ ਵੇਖਿਆ, ਉਹ ਤੇ ਅਗਲੇ ਦਿਨ ਹੀ ਵੇਖਿਆ ਸੀਗਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉਹ ਪੰਪ ਦਾ ਕਰਕੇ ਥੋੜਾ ਪੰਗਾ ਪਿਆ, ਤੇਲ ਨਾ ਮਿਲਣ ਕਰਕੇ।
ਅੱਛਾ ਅੱਛਾ
ਉਹ ਵੀਰ ਦਾ ਮੁੱਕ ਗਿਆ ਫੋਨ ਆਉਂਦਾ ਸੀ ਮੈਨੂੰ, ਆਂਦਾ ਤਿੰਨੇ ਪਾ ਦੇ।
ਅੱਛਾ
ਮੈਂ ਵੀਰ ਜੀ ਗੱਡੀ ਨਹੀਂ ਜੇ ਮਿਲਣ ਡਈ।
ਅੱਛਾ
ਆਂਦਾ ਇੱਕ ਹੋਰ ਲੱਭ ਦੇ, ਚਾਰ ਕਰਕੇ ਤੇ ਗੱਡੀ 'ਚ ਪਾ ਕੇ ਘੱਲ ਦੇ ਤੇ ਪੇਮੈਂਟ ਅਸੀਂ ਭੇਜ ਦੇਣੇ।
ਅੱਛਾ,
ਮੈਂ ਵੀਰ ਜੀ ਗੱਡੀ ਨਹੀਂ ਜੇ ਮਿਲਦੀ, ਗੱਡੀਆਂ ਵਾਲੇ ਸਾਰੇ ਡਰੇ ਆ ਵੀ ਤੇਲ ਨਹੀਂ ਮਿਲਣਾ।
ਠੀਕ ਹੈ ਜੀ, ਠੀਕ ਹੈ
ਹਾਂ ਨਹੀਂ ਤੇ ਉਹ ਤੇ ਉਦੋਂ ਚਲੇ, ਮੁੜ ਕੇ ਅਗਲੇ ਦਿਨ ਵੇਖਿਆ ਮਾਲ ਸਾਰਾ ਹੀ।
ਠੀਕ ਹੈ ਜੀ।
ਜਰਸੀ ਵੈੜ ਜਿਹੜੀ ਸੀ ਅੰਮ੍ਰਿਤਸਰ ਚਲ ਗਈ।
ਅੱਛਾ, ਠੀਕ ਹੈ ਜੀ।
ਹਾਂਜੀ ਤੇ ਦੂਜੀ ਜਿਹੜੀ ਵੈੜ ਇੱਥੋਂ ਮੇਰਾ ਭਰਾ ਹੀ ਲੱਗਦਾ, ਉਹ ਲੈ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਜਿਹੜੀ ਉਹ ਸੂਣ ਵਾਲੀ ਚੀਨੀ ਸੀ, ਉਹ ਇੱਥੋਂ ਦੇ ਉਹ ਨਾ ਉਹ ਬੜੇ ਚਿਰ ਦੇ ਮੈਨੂੰ ਆਂਹਦੇ ਸਾਹੀਵਾਲ ਵੈੜ ਦੇ ਕੋਈ।
ਹਾਂਜੀ, ਅੱਛਾ।
ਤੇ ਉਹਨਾਂ ਮੁੜ ਕੇ ਉਹਨਾਂ ਨੂੰ ਮੈਂ ਫੋਨ ਕੀਤਾ, ਮੈਂ ਵੀਰ ਜੀ ਸਾਹੀਵਾਲ ਵੈੜ ਆਈ ਹੈ ਚੀਨੀ।
ਅੱਛਾ।
ਉਹ ਫਿਰ ਉਸੇ ਵੇਲੇ ਆ ਗਈ, ਉਹਨਾਂ ਧਾਰਾਂ ਵੀ ਨਹੀਂ, ਉਹ ਚਾਹੇ ਸੂਣ ਵਾਲੀ, ਅਜੇ ਵੀ ਸੂਣ ਵਾਲੀ ਆ ਉਹ।
ਅੱਛਾ।
ਅਜੇ ਵੀ ਮੇਰੇ ਹਿਸਾਬ ਨਾਲ 5-7 ਦਿਨ ਲੈ ਜਾਊ, 5-4 ਦਿਨ ਬਣੀ ਬੜੀ ਆ ਉਹਦੇ।
ਠੀਕ ਹੈ ਜੀ।
ਉਹਦੇ ਮੈਂ ਨਾ ਜਿੱਡੀ ਉੱਤੇ ਓਡੀ ਥੱਲੇ ਬਣ ਗਈ।
ਠੀਕ ਹੈ।
ਥਣ ਥੁਣ ਬੜਾ ਸੀ ਉਹਦਾ, ਭਾਅ ਵੀ ਚੰਗਾ ਸੀਗਾ।
ਠੀਕ ਹੈ ਵੀਰ ਜੀ।
ਹਾਂਜੀ, ਉਹ ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।